ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਕੁਝ ਸ਼ਬਦ ਲਏ ਨੇ ਔਰ ਇਹ ਗੁਰਬਾਣੀ ਦੀਆਂ ਤੁਕਾਂ, ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ ਪੰਕਤੀਆਂ, ਔਰ ਇਹਨਾਂ ਦੇ ਆਧਾਰ ਤੇ ਆਪਾਂ ਇਹਨਾਂ ਦੀ ਵਿਚਾਰ ਕਰਾਂਗੇ। ਆਪਾਂ ਸਾਰੀ ਵਿਚਾਰ ਇਹਨਾਂ ਦੇ ਆਧਾਰ ਤੇ ਹੀ ਕਰਨੀ ਹੈ। ਸੋ ਸਾਧ ਸੰਗਤ, ਆਪਾਂ ਪਹਿਲਾ ਲਫ਼ਜ਼ ਸ਼ਬਦ ਜਿਹੜਾ ਹੈ ਉਹ ਲਿਆ ਸਾਰੰਗ ਪਾਣੀ। ਸਾਰੰਗ ਪਾਣੀ, ਵਾਹਿਗੁਰੂ, Lord of the world, Lord of the world, ਸਾਰੰਗ ਪਾਣੀ, ਵਾਹਿਗੁਰੂ। ਕਹਿ ਕਬੀਰ ਭਜ ਸਾਰੰਗ ਪਾਣੀ, ਕਹਿ ਕਬੀਰ ਭਜ ਸਾਰੰਗ ਪਾਣੀ। ਕਬੀਰ ਆਖਦਾ ਹੈ ਕਿ ਹੇ ਮਨ, ਹੇ ਮਨ, ਪ੍ਰਭੂ ਦਾ ਸਿਮਰਨ ਕਰ, ਭਜ, ਇਹਨੂੰ ਭਜ। ਕਿਹਨੂੰ? ਸਾਰੰਗ ਪਾਣੀ ਨੂੰ। ਪ੍ਰਭੂ ਪਰਮਾਤਮਾ ਵਾਹਿਗੁਰੂ, ਲਾਰਡ ਆਫ the world, ਇਹਨੂੰ ਕੀ ਕਰ? ਸਿਮਰਨ ਕਰ, ਇਹਦਾ ਸਿਮਰਨ ਕਰ। ਕਹਿ ਕਬੀਰ ਭਜ ਸਾਰੰਗ ਪਾਣੀ। ਸੋ ਅਗਲਾ ਸਾਰੰਗ ਹੈ ਹਾਥੀ। ਅੱਗੇ ਸਾਰੰਗ ਹੈ ਹਾਥੀ। ਸਾਰੰਗ ਜਿਉ ਪਗ ਧਰੈ, ਸਾਰੰਗ ਹਾਥੀ, ਜਿਉ ਪਗ ਪੈਰ ਧਰੈ, ਠਿਮ ਠਿਮ, ਠਿਮ ਠਿਮ, ਮੜਕ ਮੜਕ ਕੇ, ਆਪ ਆਪ ਸੰਧੂਰੈ। ਸੰਧੂਰੈ ਤੋਂ ਭਾਵ ਹੁੰਦਾ ਮਸਤੀ। ਹੁਣ ਇਹ ਹੈਗਾ ਦੱਸਿਆ, ਤੇਰੀ ਚਾਲ ਹਾਥੀ ਵਾਂਗ ਮਟਕ ਮਟਕ ਤੁਰਨ ਵਾਲੀ ਹੈ। ਤੇਰੀ ਚਾਲ ਹਾਥੀ ਵਾਂਗ ਮਟਕ ਮਟਕ ਤੁਰਨ ਵਾਲੀ ਹੈ। ਅੱਗੇ ਹੈ ਸਾਰੰਗ, ਇੱਕ ਰਾਗ ਦਾ ਨਾਮ ਹੈ। ਗੁਰਬਾਣੀ ਵਿੱਚ ਆਉਂਦਾ ਸਾਰੰਗ, ਰਾਗ ਸਾਰੰਗ। ਇਹ ਸਾਰੰਗ ਜਿਹੜਾ ਹੈ ਇੱਕ ਰਾਗ ਹੈ। ਅੱਗੇ ਸਾਧ ਸੰਗਤ ਹੈ ਸਿੱਖ, ਸਿੱਖ ਚੇਲਾ, ਫਾਲੋਅਰ, ਸਿੱਖ ਚੇਲਾ, ਫਾਲੋਅਰ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਸਤਿਗੁਰ ਸਿੱਖ ਦੀ ਰੱਖਿਆ ਕਰਦਾ ਹੈ, ਪ੍ਰਤਪਾਲ ਕਰਦਾ, ਉਹਦੀ ਪਾਲਣ ਪੋਸ਼ਣ ਕਰਦਾ, ਉਹਦੀ ਰੱਖਿਆ ਕਰਦਾ। ਸਤਿਗੁਰ ਸਿੱਖ ਦੀ ਰੱਖਿਆ ਕਰਦਾ ਹੈ। ਅੱਗੇ ਹੈ ਸਿੱਖਾ, ਸਿੱਖਿਆ, ਸਿੱਖਾ, ਸਿੱਖਿਆ, ਉਪਦੇਸ਼। ਸਿੱਖਾ ਕੰਨ ਚੜ੍ਹਾਈਆਂ, ਸਿੱਖਾ ਕੰਨ ਚੜ੍ਹਾਈਆਂ ਗੁਰ ਬ੍ਰਾਹਮਣ ਥਿਆ, ਗੁਰ ਬ੍ਰਾਹਮਣ ਥਿਆ। 471 ਅੰਗ ਤੇ ਹੈ। ਬ੍ਰਾਹਮਣ ਨੇ ਉਪਦੇਸ਼ ਦਿੱਤਾ ਕੰਨ ਦੇ ਵਿੱਚ। ਇਹ ਉਸ ਵੇਲੇ ਦੀ ਹੈ ਜਦੋਂ ਜਨੇਊ ਪਾਉਂਦੇ ਆ ਨਾ, ਉਸ ਵਕਤ ਦੀ ਗੱਲ। ਬ੍ਰਾਹਮਣ ਨੇ ਉਪਦੇਸ਼ ਦਿੱਤਾ ਕੰਨ ਵਿੱਚ।
ਕਿ ਅੱਜ ਤੋਂ ਬਾਅਦ ਤੇਰਾ ਗੁਰੂ ਬ੍ਰਾਹਮਣ ਹੋ ਗਿਆ, ਵੀ ਤੂੰ ਹੁਣ ਬ੍ਰਾਹਮਣ ਨੂੰ ਗੁਰੂ ਮੰਨਣਾ ਅੱਜ ਤੋਂ। ਉਹ ਜਨੇਊ ਪਾਉਣ ਤੋਂ ਬਾਅਦ ਬ੍ਰਾਹਮਣ ਨੇ ਉਪਦੇਸ਼ ਦਿੱਤਾ ਕੰਨ ਵਿੱਚ ਕਿ ਅੱਜ ਤੋਂ ਬਾਅਦ ਤੇਰਾ ਗੁਰੂ ਬ੍ਰਾਹਮਣ ਹੋ ਗਿਆ। ਅੱਗੇ ਹੈ ਸਿੱਖਾਂ। ਸਿੱਖਾਂ, ਆਹ ਸਿੱਖਾਂ ਦੇ ਉੱਤੇ ਬਿੰਦੀ ਲੱਗੀ ਹੈ ਤੇ ਤਾਂ ਇਹ ਬਣ ਗਿਆ ਸਿੱਖਾਂ, ਬਹੁਵਚਨ ਬਣ ਗਿਆ ਸਿੱਖ ਲੋਕ। ਸਿੱਖ, ਜਿਹੜੇ ਸਿੱਖ ਹੁੰਦੇ ਨੇ, ਸਿੱਖ ਲੋਕ ਬਹੁਵਚਨ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਸਤਿਗੁਰੂ ਦਾ ਆਪਣੇ ਸਿੱਖਾਂ ਨਾਲ, ਪੁੱਤਾਂ ਨਾਲ, ਮਿੱਤਰਾਂ ਨਾਲ, ਭਰਾਵਾਂ ਨਾਲ ਇੱਕੋ ਜਿਹਾ ਪਿਆਰ। ਸਤਿਗੁਰ ਦਾ ਆਪਣੇ ਸਿੱਖਾਂ, ਪੁੱਤਾਂ, ਮਿੱਤਰਾਂ ਅਤੇ ਭਰਾਵਾਂ ਨਾਲ ਇੱਕੋ ਜਿਹਾ ਪਿਆਰ ਹੁੰਦਾ ਹੈ। ਅੱਗੇ ਹੈਗਾ ਸਿੱਖੜਾ, ਇਹ ਬੜੀ ਆਉਂਦਾ ਹੈ ਸਿੱਖੜਾ, ਪਿਆਰਾ ਸਿੱਖ। ਸਤਿਗੁਰੂ ਦਾ ਆਪਣੇ ਪਿਆਰਾ ਸਿੱਖ। ਜੋ ਗੁਰ ਦੀਸੇ ਸਿੱਖੜਾ, ਤਿਸ ਨਿਵ ਨਿਵ ਲਾਗੋਂ ਪਾਏ ਜੀਉ। ਜੋ ਗੁਰ ਦੀਸੇ ਸਿੱਖੜਾ, ਸਿੱਖੜਾ ਕੀ? ਪਿਆਰਾ। ਜੋ ਗੁਰ ਦੀਸੇ, ਜੋ ਦਿਸਦਾ ਗੁਰੂ ਦਾ ਸਿੱਖੜਾ, ਗੁਰੂ ਦਾ ਪਿਆਰਾ ਜੋ ਦਿਸਦਾ ਮੈਨੂੰ, ਤਿਸ ਨਿਵ ਨਿਵ ਲਾਗੋਂ ਪਾਏ ਜੀਉ। ਕਹਿੰਦਾ ਮੈਨੂੰ ਜਿਹੜਾ ਵੀ ਗੁਰੂ ਦਾ ਪਿਆਰਾ ਸਿੱਖ ਮਿਲ ਪੈਂਦਾ, ਜਿਹੜਾ ਮੈਨੂੰ ਮਿਲ ਪੈਂਦਾ ਜਾਂ ਮੈਨੂੰ ਦਿਸ ਜਾਂਦਾ, ਮਿਲ ਪੈਂਦਾ, ਮੈਂ ਨਿਮਰਤਾ ਦੇ ਨਾਲ, ਨਿਵ ਨਿਵ ਤੋਂ ਭਾਵ ਹੈ ਨਿਮਰਤਾ ਨਾਲ, ਨਿਵ ਨਿਵ, ਮੈਂ ਨਿਮਰਤਾ ਦੇ ਨਾਲ ਉਹਦੇ ਪੈਰੀਂ ਜਿਹੜਾ ਹੈ ਉਹ ਲੱਗਦਾ ਹਾਂ, ਪੈਰੀਂ ਲੱਗਦਾ। ਅੱਗੇ ਸਾਧ ਸੰਗਤ ਹੈ ਸੁਨ, ਸੱਸੇ ਨੂੰ ਔਂਕੜ, ਨੰਨਾ ਤੇ ਨੰਨੇ ਨੂੰ ਸਿਹਾਰੀ, ਸੁਨ। ਇਹਦਾ ਮਤਲਬ ਹੈ ਉਜਾੜ, ਇਹਦਾ ਮਤਲਬ ਉਜਾੜ। ਤੂੰ ਹੀ ਗ੍ਰਹਿ, ਤੂੰ ਹੀ ਬਨ, ਤੂੰ ਹੀ ਗਾਉ। ਹੁਣ ਤੂੰ ਹੀ ਗ੍ਰਹਿ, ਸਾਧ ਸੰਗਤ ਗ੍ਰਹਿ ਜਿਹੜਾ ਹੈ, ਹਾਹਾ ਹਾਹੇ ਨੂੰ ਸਿਹਾਰੀ ਲੱਗੀ ਹੈ, ਬਨ ਨੂੰ ਸਿਹਾਰੀ ਲੱਗੀ ਹੈ। ਇਹਨੂੰ ਸਿਹਾਰੀ ਨਾ ਲੱਗਦੀ, ਇਹਨੂੰ ਨਾ ਲੱਗਦੀ ਤੇ ਤਾਂ ਵੀ ਇਹ ਗ੍ਰਹਿ ਆਉਣਾ ਸੀ। ਲੇਕਿਨ ਇਹਨੂੰ ਗ੍ਰਹਿ ਜਿਹੜਾ ਹੈ, ਇਹ ਕੀ ਹੈ? ਅਧਿਕਰਨ ਕਾਰਕ ਦੀ ਨਿਸ਼ਾਨੀ ਹੈ। ਗੁਰਬਾਣੀ ਦੇ ਵਿੱਚ ਜਿਹੜਾ ਇਹਨੂੰ ਵਰਤਿਆ ਗਿਆ ਵਿਆਕਰਨ ਦੇ ਅਨੁਸਾਰ ਇਹਦਾ ਮਤਲਬ ਬਣ ਗਿਆ ਤੂੰ ਹੀ, ਤੂੰ ਗ੍ਰਹਿ ਦੇ ਵਿੱਚ ਹੈ, ਤੂੰ ਹੀ ਬਨ ਦੇ ਵਿੱਚ ਹੈ, ਤੂੰ ਹੀ ਗਾਉ, ਤੂੰ ਹੀ ਸੁਨ, ਤੇ ਤੂੰ ਹੀ ਸੁਨ ਦੇ ਵਿੱਚ ਹੈ। ਸੁਨ ਕੀ? ਉਜਾੜ। ਭਾਵ ਸਾਰੇ ਪਾਸੇ ਤੂੰ ਹੀ ਹੈ। ਹੇ ਪ੍ਰਭੂ, ਤੂੰ ਹੀ ਮੈਨੂੰ ਘਰ ਦੇ ਵਿੱਚ, ਜੰਗਲ ਦੇ ਵਿੱਚ, ਗਾਉਂ ਪਿੰਡ ਦੇ ਵਿੱਚ, ਭਾਵ ਵਸੋਂ ਚ, ਪਿੰਡ ਦਾ ਭਾਵ ਵਸੋਂ ਵਿੱਚ ਅਤੇ ਸੁਨ ਵਿੱਚ ਵੀ, ਵਸੋਂ ਚ ਵੀ ਹੋ ਗਿਆ ਪਿੰਡ 'ਚ, ਸੁਨ ਦੇ ਵਿੱਚ, ਉਜਾੜ ਦੇ ਵਿੱਚ ਵੀ ਦਿਸ ਰਿਹਾ। ਮਤਲਬ ਕਿ ਉਹ ਸਾਰਿਆਂ ਥਾਂ ਤੇ ਪਰਵੇਲ ਕਰ ਰਿਹਾ, ਪ੍ਰੋਵਾਈਡ, ਪ੍ਰਵੇਲ ਕਰ ਰਿਹਾ, ਪ੍ਰੋਵਾਈਡ ਕਰ ਰਿਹਾ।
ਅੱਗੇ ਹੈ ਸੈਣ ਸੰਬੰਧੀ, ਬਿਰਧ ਭਇਆ ਉੱਪਰ ਸਾਕ ਸੈਣ। ਹੁਣ ਸੈਣ ਦਾ ਮਤਲਬ ਸੰਬੰਧੀ, ਕੋਈ ਵੀ ਰਿਸ਼ਤੇਦਾਰੀ ਹੋਵੇ, ਪੁੱਤ, ਜਵਾਈ, ਧੀ, ਸਾਰੇ ਆ ਗਏ ਸੰਬੰਧੀ। ਬਿਰਧ ਭਇਆ ਉੱਪਰ ਸਾਕ ਸੈਣ, ਇਹਦੇ ਦੱਸਿਆ ਉਸ ਪਰਮਾਤਮਾ ਨੂੰ ਚੇਤੇ ਕਰਿਆ ਕਰ ਭਾਈ, ਤੇ ਜਿਹੜਾ ਤੈਨੂੰ ਬੁਢਾਪੇ ਦੇ ਵਿੱਚ ਸੇਵਾ ਕਰਨ ਨੂੰ ਸਾਕ ਸੰਬੰਧੀ ਤਿਆਰ ਕਰ ਦਿੰਦਾ, ਕਰਕੇ ਦਿੰਦਾ। ਸਾਕ ਸੰਬੰਧੀ ਆ ਗਏ ਪੁੱਤਰ, ਧੀਆਂ, ਜਵਾਈ, ਠੀਕ ਆ, ਕਿੰਨੇ ਹੀ ਸੇਵਾ ਤੇਰੀ ਕਰਨ ਵਾਲੇ ਹੁੰਦੇ ਆ, ਤੈਨੂੰ ਬੈਠੇ ਹੋਏ ਨੂੰ ਚੰਗਾ ਭੋਜਨ ਆਦਿ ਦਿੰਦੇ ਆ। ਇਸ ਕਰਕੇ ਤੂੰ ਉਹਨੂੰ ਚੇਤੇ ਕਰਿਆ ਕਰ, ਚੇਤੇ ਕਰਿਆ ਕਰ। ਸੈਨ ਆ ਗਿਆ। ਅੱਗੇ ਹੈਗਾ ਸੈਣੀ। ਸੈਣੀ ਦਾ ਮਤਲਬ ਹੁੰਦਾ ਮਿੱਤਰ। ਸੈਣੀ ਦਾ ਮਤਲਬ ਵੀ ਮਿੱਤਰ ਹੈ। ਸੰਤ ਜਨਾ ਮਿਲ ਪਾਇਆ ਮੇਰੇ ਗੋਬਿੰਦਾ, ਮੇਰਾ ਹਰ ਪ੍ਰਭ ਸੱਜਣ ਸੈਣੀ ਜੀਉ। ਹੁਣ ਸੰਤ ਜਨਾ ਮਿਲ ਪਾਇਆ ਮੇਰੇ ਗੋਬਿੰਦਾ, ਮੇਰੇ ਗੋਬਿੰਦਾ ਇਹ ਕੀ ਹੈ? ਸੰਬੋਧਨ ਹੈ। ਮੇਰੇ ਗੋਬਿੰਦਾ, ਜਿਵੇਂ ਆਪਾਂ ਆਵਾਜ਼ ਮਾਰ ਕੇ ਕਹਿੰਦੇ ਆ, ਕਿਸੇ ਨੂੰ ਸੰਬੋਧਨ ਕਰਕੇ ਕਹਿੰਦੇ ਆ, ਆਪਾਂ ਗੁਰਬਾਣੀ ਦੇ ਵਿੱਚ ਸਾਰੇ ਪੜ੍ਹਦੇ ਆ, ਗੋਬਿੰਦਾ, ਫਰੀਦਾ, ਕਬੀਰਾ, ਕੰਨਾ ਲੱਗਿਆ ਹੁੰਦਾ ਨਾ, ਇਹ ਸਾਰੇ ਸੰਬੋਧਨ ਵਰਡ ਹੈ। ਮੇਰੇ ਗੋਬਿੰਦਾ, ਹੇ ਮੇਰੇ ਗੋਬਿੰਦ, ਮੇਰਾ ਹਰ ਪ੍ਰਭ ਸੱਜਣ ਮਿੱਤਰ, ਜਿਨ੍ਹਾਂ ਨੇ ਵੀ ਲੱਭਿਆ, ਜਿਨ੍ਹਾਂ ਨੂੰ ਵੀ ਉਹ ਮਿਲਿਆ, ਜਿਨ੍ਹਾਂ ਨੇ ਵੀ ਉਹ ਲੱਭਿਆ, ਉਹ ਸੰਤ ਜਨਾਂ ਨੂੰ ਮਿਲ ਕੇ ਹੀ ਲੱਭਿਆ। ਸੰਤ ਜਨਾਂ ਮਿਲ ਪਾਇਆ, ਸੰਤਾਂ ਨੂੰ ਮਿਲਣ ਤੋਂ ਬਗੈਰ ਨਹੀਂ ਮਿਲਿਆ, ਸੰਤ ਜਨਾਂ ਨੂੰ ਮਿਲ ਕੇ ਹੀ ਲੱਭਿਆ, ਪਾਇਆ, ਭਾਵ ਲੱਭਿਆ, ਮੈਟ ਮਿਲਿਆ, ਪਾਇਆ। ਸਾਧ ਸੰਗਤ, ਇਹ ਸਨ ਕੁਝ ਸ਼ਬਦ ਜਿਨ੍ਹਾਂ ਦੀ ਆਪਾਂ ਇਹਨਾਂ ਪੰਕਤੀਆਂ ਦੇ ਆਧਾਰ ਦੇ ਉੱਤੇ, ਇਹਨਾਂ ਤੁਕਾਂ ਦੇ ਆਧਾਰ ਤੇ ਵਿਚਾਰ ਕੀਤੀ ਹੈ। ਸੋ ਸਾਧ ਸੰਗਤ, ਇੰਨੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਅੱਗੇ ਫਿਰ ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਵਿਚਾਰਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।